ਪਿਆਰੇ ਸਰੋਤਿਓ, ਹਾਜ਼ਰ ਹਾਂ ਇੱਕ ਨਵਾਂ ਲੈਕਚਰ ਲੈ ਕੇ। ਅੱਜ ਆਪਾਂ ਗੱਲ ਕਰਾਂਗੇ ਬਰੈਡ ਬਾਰੇ। ਜੋ ਬਰੈਡ ਅਸੀਂ ਆਮ ਖਾਂਦੇ ਹਾਂ, ਖਾਸ ਕਰਕੇ ਫੋਰਨ ਕੰਟਰੀ ਦੇ ਵਿੱਚ। ਅੱਜ ਕੱਲ੍ਹ ਤਾਂ ਵੈਸੇ ਸਾਡੇ ਇੰਡੀਆ ਦੇ ਵਿੱਚ ਵੀ ਬਰੈਡ ਦੀ ਬਹੁਤ ਵਰਤੋਂ ਹੁੰਦੀ ਹੈ, ਸ਼ਹਿਰੀ ਲੋਕਾਂ ਦੇ ਘਰਾਂ ਦੇ ਵਿੱਚ ਜਾਂ ਹੋਰ ਕੰਮਕਾਜ ਕਰਨ ਵਾਲੇ ਲੋਕ। ਵੈਸੇ ਪਿੰਡਾਂ ਦੇ ਵਿੱਚ ਵੀ ਲੋਕ ਨਵੇਂ ਨਵੇਂ ਆਧੁਨਿਕ ਬਣੇ ਨੇ, ਉਹ ਸਾਡੀਆਂ ਦੇਸੀ ਖੁਰਾਕਾਂ ਜੋ ਸਾਡੀਆਂ ਪੁਰਾਣੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਖਾਂਦੇ ਸੀ, ਉਹਨਾਂ ਦੀ ਜਗ੍ਹਾ 'ਤੇ ਅਸੀਂ ਵੀ ਰੈਡੀਮੇਡ ਜਿਹੜੇ ਭੋਜਨ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਬਰੈਡ ਵੀ ਹੈ, ਉਸ ਨੂੰ ਖਾਣਾ ਜ਼ਿਆਦਾ ਪਸੰਦ ਕਰਦੇ ਹਾਂ, ਕਿਉਂਕਿ ਮਿਹਨਤ ਘੱਟ ਕਰਨੀ ਪੈਂਦੀ ਹੈ। ਅੱਜ ਆਪਾਂ ਥੋੜ੍ਹੀ ਜਿਹੀ ਉਹਦੇ 'ਤੇ ਗੱਲ ਕਰਾਂਗੇ ਕਿ ਉਹਦੇ ਕਿਸ ਤਰ੍ਹਾਂ ਦੇ ਨੁਕਸਾਨ ਜਾਂ ਫਾਇਦੇ ਜਾਂ ਕਿੰਨੀ ਮਾਤਰਾ ਦੇ ਵਿੱਚ ਖਾਣਾ ਚਾਹੀਦਾ। ਜਦੋਂ ਤੁਸੀਂ ਰੋਜ਼ਾਨਾ ਯਾਨੀ ਕਿ ਮੰਨ ਲਓ ਬਰੈਡ ਖਾਂਦੇ ਹੋ, ਤਾਂ ਤੁਹਾਡੇ ਸਰੀਰ ਦੇ ਉੱਪਰ ਕਿਹੜੇ ਉਹਦੇ ਬੁਰੇ ਅਸਰ ਜਿਹੜੇ ਨੇ ਪੈ ਸਕਦੇ ਨੇ, ਜਾਂ ਕਿੰਨਾ ਕਿੰਨਾ ਖੁਰਾਕੀ ਤੱਤਾਂ ਦੀ ਘਾਟ ਤੁਹਾਡੇ ਸਰੀਰ ਦੇ ਅੰਦਰ, ਜਾਂ ਕੋਈ ਮਿੱਠੇ ਦੀ ਜਾਂ ਨਮਕ ਦੀ, ਉਹਦੇ ਜਿਹੜੇ ਪੈਣ ਵਾਲੇ ਬੁਰੇ ਪ੍ਰਭਾਵ ਨੇ ਉਹ ਕਿਹੜੇ ਹੋ ਸਕਦੇ ਨੇ, ਕੀ ਇਹ ਤੁਹਾਡੇ ਲਈ ਚੰਗਾ ਜਾਂ ਇਹ ਤੁਹਾਡੇ ਲਈ ਮਾੜਾ, ਇਹ ਫੈਸਲਾ ਤੁਸੀਂ ਕਰਨਾ ਕਿ ਪੂਰਾ ਅਨਾਜ ਜਿਹੜਾ ਅਸੀਂ ਲੈਂਦੇ ਹਾਂ ਉਹਦਾ ਕੀ ਲਾਭ ਹੈ ਜੋ ਅਸੀਂ ਹੋਲ ਗ੍ਰੇਨ ਲੈਂਦੇ ਹਾਂ, ਜਾਂ ਹੋਰ ਇਹਦੇ ਨੁਕਸਾਨ ਕੀ ਹੈਗੇ ਨੇ ਸਾਨੂੰ। ਕਿਉਂਕਿ ਬਰੈਡ ਦੇ ਵਿੱਚ ਕਾਰਬੋਹਾਈਡਰੇਟਸ ਜਿਹੜਾ ਨਾ ਉਹ ਇੱਕ ਗੈਰ ਸਿਹਤਮੰਦ ਜਾਂ ਚਰਬੀ ਵਾਲਾ ਸਰੋਤ ਹੁੰਦਾ ਬਰੈਡ ਹੈ ਜਿਹੜਾ। ਬਹੁਤ ਸਾਰੇ ਦੇਸ਼ਾਂ ਦੇ ਵਿੱਚ ਇਹਨੂੰ ਮੁੱਖ ਭੋਜਨ ਦੇ ਤੌਰ 'ਤੇ ਵਰਤਿਆ ਜਾਂਦਾ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ। ਅੱਜ ਕੱਲ੍ਹ ਤਾਂ ਸਾਡੇ ਪੰਜਾਬ ਦੇ ਵਿੱਚ ਵੀ ਕਾਫੀ ਖਾਧਾ ਜਾਣ ਲੱਗਾ ਹੈ। ਹੁਣ ਬਰੈਡ ਦੀ ਜਿਹੜੀ ਪੌਸ਼ਟਿਕ ਸਮੱਗਰੀ ਹੈ ਨਾ, ਉਹਦੀ ਕਿਸਮ ਦੇ ਆਧਾਰ 'ਤੇ ਅਲੱਗ-ਅਲੱਗ ਹੋ ਸਕਦੀ ਹੈ। ਉਹ ਵਾਈਟ ਬਰੈਡ, ਬਰਾਊਨ ਬਰੈਡ ਜਾਂ ਹੋਰ ਕੋਈ ਡਬਲ ਰੋਟੀਜ਼ ਵਗੈਰਾ ਜਿਵੇਂ ਆਉਂਦੀਆਂ ਨੇ, ਜਾਂ ਉਹਨਾਂ ਦੇ ਵਿੱਚ ਕਿਹੜੇ ਕਿਹੜੇ ਐਕਸਟਰਾ ਕੰਪੋਨੈਂਟ ਐਡ ਕੀਤੇ ਹੁੰਦੇ ਨੇ। ਪਰਸਨ ਟੂ ਪਰਸਨ we very ਕਰਦਾ ਕਿ ਬਰੈਡ ਖਾਣ ਵਾਲਾ ਬੰਦਾ ਅਗਰ ਕਿੰਨੀ ਮਿਹਨਤ ਕਰਦਾ ਜਾਂ ਉਹ ਸਡੈਂਟਰੀ ਲਾਈਫ ਆ, ਇਹਦੇ ਚੰਗੇ ਮੰਦੇ ਅਸਰ ਉਹਨਾਂ 'ਤੇ ਵੀ ਡਿਪੈਂਡ ਕਰਦੇ ਆ। ਹਰ ਇੱਕ ਪਰਸਨ ਲਈ ਯਾਨੀ ਕਿ ਉਹ ਅਲੱਗ-ਅਲੱਗ ਹੋ ਸਕਦਾ। ਜਿਵੇਂ ਹੁਣ ਬਰੈਡ ਦੀ ਗੱਲ ਕਰੀਏ, ਇੱਕ ਤਾਂ ਹੁੰਦੀ ਆ ਕੁਦਰਤੀ ਅਨਾਜ ਦਾ ਬਣਿਆ ਬਰੈਡ, ਇੱਕ ਹੁੰਦਾ ਵਾਈਟ ਬਰੈਡ ਜੋ ਚਿੱਟੀ, ਜਿਵੇਂ ਅਸੀਂ ਮੈਦੇ ਵਗੈਰਾ ਜਿਹਦੇ ਵਿੱਚ ਜ਼ਿਆਦਾ ਯੂਜ਼ ਕੀਤਾ ਹੁੰਦਾ। ਹੁਣ ਮੈਦੇ ਵਾਲੀਆਂ ਚੀਜ਼ਾਂ ਦੇ ਵਿੱਚੋਂ ਕੁਝ ਫਾਈਬਰ ਜਾਂ ਹੋਰ ਕਾਫੀ ਹੱਦ ਤੱਕ ਜਿਹੜੇ ਪੌਸ਼ਟਿਕ ਤੱਤ ਨੇ ਉਹ ਨਿਕਲ ਜਾਂਦੇ ਨੇ ਜਦੋਂ ਅਸੀਂ ਕੁਛ ਅਨਾਜ ਦਾ ਜਿਹੜਾ ਛਿਲਕਾ ਉਹਨਾਂ ਦੀ ਕਵਰ ਆ ਉਹਨੂੰ ਉਤਾਰ ਦਿੰਦੇ ਹਾਂ। ਜਿਵੇਂ ਤੁਸੀਂ ਕਣਕ ਦੇਖੀ ਹੋਏਗੀ, ਕਣਕ ਇੱਕ ਆਪਾਂ ਆਮ ਸਾਡੇ ਪੁਰਾਣੇ ਚੱਕੀਆਂ ਦੇ ਆਟੇ ਜਿਹੜੇ ਸੀ ਉਹ ਹੁੰਦੇ ਸੀ, ਅਤੇ ਇੱਕ ਅੱਜ ਕੱਲ੍ਹ ਰੂਲੇ ਵਾਲਾ ਆਟਾ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਹ ਕਾਫੀ ਹੱਦ ਤੱਕ ਛਿਲਕਾ ਜਿਹੜਾ ਨਾ ਉਹਦਾ ਉਤਾਰ ਦਿੱਤਾ ਜਾਂਦਾ, ਉਹਦੇ 'ਚੋਂ ਵਾਈਟ ਨੂੰ ਜਿਹੜਾ ਸੀ ਉਹ ਜ਼ਿਆਦਾ ਕੱਢਿਆ ਜਾਂਦਾ, ਰਿਫਾਈਨ ਬਣ ਜਾਂਦਾ, ਜਿਵੇਂ ਮੈਦਾ ਵਗੈਰਾ ਦੀ ਅਗਰ ਆਪਾਂ ਗੱਲ ਕਰੀਏ ਤਾਂ।
ਹੁਣ ਜਿਵੇਂ ਕਿ ਅਸੀਂ ਅਗਰ ਮੈਦੇ ਦੀ ਰੋਟੀ ਖਾਂਦੇ ਹਾਂ, ਉਹਦੇ ਅਸਰ ਸਾਡੇ ਸਰੀਰ 'ਤੇ ਕੁਛ ਹੋਰ ਹੋਣਗੇ, ਅਤੇ ਪੂਰਾ ਅਨਾਜ ਜਿਹੜਾ ਵਾ ਉਹਦੀ ਅਗਰ ਅਸੀਂ ਰੋਟੀ ਖਾਂਦੇ ਹਾਂ ਜਾਂ ਬਰੈਡ ਖਾਂਦੇ ਹਾਂ, ਉਹਦੇ ਅਸਰ ਸਾਡੇ ਸਰੀਰ ਦੇ ਉੱਪਰ ਕੁਛ ਹੋ ਸਕਦੇ। ਕਈ ਵਾਰੀ ਕੁਝ ਸਿਹਤ ਦੀਆਂ ਸਥਿਤੀਆਂ ਹੁੰਦੀਆਂ ਨਾ, ਜਾਂ ਕੁਝ ਜਿਵੇਂ ਸੇਲੀਏਕ ਬਿਮਾਰੀ ਜਾਂ ਗਲੂਟਨ ਐਲਰਜੀ ਵਾਲੇ ਲੋਕਾਂ ਲਈ ਉਹ ਗਲੂਟਨ ਨੂੰ ਘੱਟ ਕਰਨ ਜਾਂ ਮੁਕਤ ਕਰਨ ਵਾਸਤੇ ਵਿਕਲਪ ਬਣਾਇਆ ਜਾਂਦਾ, ਉਹ ਇੱਕ ਵੱਖਰਾ ਵਿਸ਼ਾ ਹੈਗਾ। ਹੁਣ ਆਪਾਂ ਕਰਾਂਗੇ ਕਿ ਕੀ ਤੁਹਾਨੂੰ ਰੋਜ਼ਾਨਾ ਮੈਦੇ ਦੀ ਰੋਟੀ, ਖਾਸ ਕਰ ਬਰੈਡ ਖਾਣਾ ਚੰਗਾ ਜਾਂ ਮਾੜਾ, ਉਹ ਤੁਸੀਂ ਥੋੜ੍ਹਾ ਜਿਹਾ ਧਿਆਨ ਨਾਲ ਅਗਰ ਸੁਣੋਗੇ ਤਾਂ ਤੁਹਾਨੂੰ ਇਹਦੀ ਸਮਝ ਚੰਗੀ ਤਰ੍ਹਾਂ ਲੱਗੇਗੀ। ਹੁਣ ਕਾਰਬੋਹਾਈਡਰੇਟਸ ਜਿਹੜੇ ਨੇ ਕਿ ਜਿਵੇਂ ਸਾਡੀਆਂ ਬਰੈਡ ਦੇ ਵਿੱਚੋਂ ਜਾਂ ਹੋਰ ਅਸੀਂ ਰੋਟੀਆਂ ਜਿਹੜੀਆਂ ਖਾਂਦੇ ਹਾਂ, ਹੋਰ ਭੋਜਨਾਂ ਦੇ ਵਿੱਚ ਪਾਇਆ ਜਾਣ ਵਾਲਾ ਤੱਤ ਜਿਹੜਾ ਇੱਕ ਪੌਸ਼ਟਿਕ ਤੱਤ ਸਾਡੇ ਸਰੀਰ ਨੂੰ ਜ਼ਰੂਰੀ ਹੁੰਦਾ ਕਾਰਬੋਹਾਈਡਰੇਟਸ, ਜੋ ਕਿ ਜਿਵੇਂ ਬਲੱਡ ਸ਼ੂਗਰ ਨੂੰ ਵੀ ਸਾਡੀ ਨੂੰ ਫਿਰ ਇਹ ਪ੍ਰਭਾਵਿਤ ਕਰ ਸਕਦਾ ਜਦੋਂ ਅਸੀਂ ਵਾਈਟ ਬਰੈਡ ਲੈਂਦੇ ਹਾਂ ਜਾਂ ਮੈਦਾ ਲੈਂਦੇ ਹਾਂ। ਹੁਣ ਜਿਵੇਂ ਵਾਈਟ ਬਰੈਡ ਵਿੱਚ ਜਿਵੇਂ ਇੱਕ ਰਿਫਾਈਨ ਕਾਰਬੋਹਾਈਡਰੇਟਸ ਹੁੰਦੇ ਆ, ਜਿਵੇਂ ਖੰਡ ਦੇ ਵੀ ਇਹਦੇ ਵਿੱਚ ਕੋਈ ਥੋੜ੍ਹੀ ਐਡ ਕੀਤੀ ਹੁੰਦੀ, ਜਾਂ ਇਹ ਸ਼ੂਗਰ ਦੇ ਰੋਗਾਂ ਵਾਲਿਆਂ ਵਾਸਤੇ ਵਧੀਆ ਨਹੀਂ ਹੁੰਦਾ, ਦਿਲ ਦੀ ਬਿਮਾਰੀ ਜਾਂ ਟਾਈਪ 2 ਡਾਇਬਟੀਜ਼ ਵਾਸਤੇ, ਜਾਂ ਮੋਟਾਪੇ ਦੇ ਜੋਖਮ ਨੂੰ ਵੀ ਇਹ ਵਧਾ ਸਕਦਾ। ਹੁਣ ਦੂਜੇ ਪਾਸੇ ਅਸੀਂ ਪੂਰੇ ਅਨਾਜ ਦੀ ਅਗਰ ਗੱਲ ਕਰੀਏ ਤਾਂ ਜੋ ਅਸੀਂ ਆਮ ਦੇਸੀ ਤਰੀਕੇ ਨਾਲ ਜਿਵੇਂ ਆਟਾ ਪੀਸਿਆ ਹੁੰਦਾ ਜਾਂ ਕੁਛ ਥੋੜ੍ਹੇ ਹੱਦ ਤੱਕ ਬਰਾਊਨ ਬਰੈਡ ਦੀ ਗੱਲ ਕਰੀਏ ਤਾਂ, ਪਰ ਬਰਾਊਨ ਬਰੈਡ ਵੀ ਓਨਾ ਸਿਹਤਮੰਦ ਨਹੀਂ ਹੁੰਦਾ ਜਿੰਨਾ ਤੁਸੀਂ ਆਪਣੇ ਘਰ ਦੇ ਵਿੱਚ ਪੁਰਾਣੇ ਤਰੀਕੇ ਨਾਲ ਪੀਸ ਕੇ ਜਾਂ ਮਤਲਬ ਆਟਾ ਜਿਹੜਾ ਵਾ ਉਹਦੀ ਤੁਸੀਂ ਰੋਟੀ ਬਣਾ ਕੇ ਖਾਂਦੇ ਹੋ। ਹੁਣ ਅਗਰ ਮਤਲਬ ਜਿਹੜਾ ਪੂਰੇ ਅਨਾਜ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਕੁਝ ਜਿਹੜੇ ਨੇ ਨਾ ਉਹ ਕੰਪਲੈਕਸ ਕਾਰਬੋਹਾਈਡਰੇਟਸ ਹੁੰਦੇ ਆ ਜਿਹੜੇ ਸਿਹਤਮੰਦ ਹੁੰਦੇ ਆ, ਕਿਉਂਕਿ ਉਹ ਪਚਣ ਵਿੱਚ ਟਾਈਮ ਤਾਂ ਜ਼ਿਆਦਾ ਲੈਂਦੇ ਨੇ, ਪਰ ਬਲੱਡ ਸ਼ੂਗਰ ਦੇ ਜਿਹੜੇ ਪੱਧਰ ਨੇ ਉਹਨਾਂ ਨੂੰ ਇੱਕਦਮ ਉਤਰਾਅ ਚੜ੍ਹਾਅ ਦਾ ਅਸਰ ਦੇ ਵਿੱਚ ਘੱਟ ਪਾਉਂਦੇ ਆ, ਯਾਨੀ ਕਿ ਇੱਕਦਮ ਤੁਹਾਡੇ ਸ਼ੂਗਰ ਦੇ ਲੈਵਲ ਨੂੰ ਨਹੀਂ ਵਧਾਉਂਦੇ। ਅਗਰ ਤੁਸੀਂ ਮੈਦੇ ਦੀ ਰੋਟੀ ਖਾਂਦੇ ਹੋ, ਵਾਈਟ ਬਰੈਡ ਖਾਂਦੇ ਹੋ, ਤਾਂ ਤੁਹਾਡੇ ਸ਼ੂਗਰ ਦਾ ਲੈਵਲ ਇੱਕਦਮ ਵੱਧ ਸਕਦਾ। ਜਿਹੜੀਆਂ ਖੁਰਾਕਾਂ ਸਾਨੂੰ ਜਾਂ ਰੋਟੀਆਂ ਜਲਦੀ ਹਜ਼ਮ ਹੁੰਦੀਆਂ, ਰਿਫਾਈਨ ਵਾਲੀਆਂ, ਮੈਦੇ ਵਾਲੀਆਂ, ਉਹ ਜ਼ਿਆਦਾ ਕਰਦੀਆਂ ਨੇ। ਇਸ ਕਰਕੇ ਸਾਨੂੰ ਜਿਹੜੇ ਡਾਇਬਟੀਜ਼ ਵਾਲੇ, ਸ਼ੂਗਰ ਵਾਲੇ ਲੋਕ ਨੇ, ਉਹਨਾਂ ਨੂੰ ਘੱਟ ਕਾਰਬੋਹਾਈਡਰੇਟਸ ਵਾਲੇ ਬਰੈਡ ਜਾਂ ਰੋਟੀਆਂ ਖਾਣ ਵਾਸਤੇ ਜ਼ਿਆਦਾ ਸੋਚਣਾ ਚਾਹੀਦਾ। ਉਹਨਾਂ ਨੂੰ ਕਾਰਬੋਹਾਈਡਰੇਟਸ ਦੇ ਵਿੱਚ ਜਿਹੜੀਆਂ ਨੇ ਹੋਲ ਗ੍ਰੇਨ ਜਿਹੜੇ ਨੇ ਉਹ ਖੁਰਾਕਾਂ ਜ਼ਿਆਦਾ ਲੈਣੀਆਂ ਲਾਹੇਵੰਦ ਹੁੰਦੀਆਂ ਨੇ।
ਹੁਣ ਜ਼ਰੂਰੀ ਪੌਸ਼ਟਿਕ ਤੱਤ ਕਿਵੇਂ ਘੱਟ ਜਾਂਦੇ ਨੇ ਇਹਦੇ ਵਿੱਚੋਂ? ਜਦੋਂ ਕਿ ਅਸੀਂ ਬ੍ਰੈਡ ਦੇ ਵਿੱਚੋਂ ਪ੍ਰੋਟੀਨ, ਚਰਬੀ, ਫਾਈਬਰ ਜਾਂ ਵਿਟਾਮਿਨ ਜਾਂ ਰੋਟੀ ਦੇ ਵਿੱਚ ਜਿਹੜੇ ਖਣਿਜ ਹੁੰਦੇ ਆ, ਇਹ ਪੌਸ਼ਟਿਕ ਤੱਤਾਂ ਦੇ ਮੁਕਾਬਲਨ ਘੱਟ ਕਾਰਬੋਹਾਈਡਰੇਟਸ ਵਿੱਚ ਉੱਚੀ ਹੁੰਦੀ, ਜਾਣੀ ਕਿ ਬਾਕੀ ਪੌਸ਼ਟਿਕ ਤੱਤ ਇਹਤੇ ਘੱਟ ਜਾਂਦੇ ਨੇ ਵਾਈਟ ਵਾਲੇ ਬ੍ਰੈਡ ਜਾਂ ਮੈਦੇ ਦੇ ਵਿੱਚੋਂ, ਅਤੇ ਕਾਰਬੋਹਾਈਡਰੇਟਸ ਵੱਧ ਜਾਂਦੀ ਹੈ। ਹੁਣ ਪੌਸ਼ਟਿਕ ਸਰੋਤ ਦੇ ਤੌਰ 'ਤੇ ਰੋਟੀ ਦੀ ਵਰਤੋਂ ਕਰਨ ਲਈ ਜਿਹੜੇ ਸਾਡੇ ਮਾਹਰ ਨੇ ਖੁਰਾਕ ਦੇ, ਉਹ ਕੀ ਦੱਸਦੇ ਨੇ ਕਿ ਜਿਵੇਂ ਕਣਕ ਦੇ ਤੁਸੀਂ ਨਾਲ ਹੀ ਉਹਦੇ ਕਰਨਲਸ ਵਗੈਰਾ ਜਿਹੜੇ ਆਉਂਦੇ ਨੇ, ਉਹ ਪੂਰੇ ਅਨਾਜ ਦੀ ਯਾਨੀ ਕਿ ਰੋਟੀ ਤੁਸੀਂ ਖਾਓਗੇ ਤਾਂ ਉਹ ਤੁਹਾਨੂੰ ਜ਼ਿਆਦਾ ਲਾਹੇਵੰਦ ਕਰੂਗੀ, ਕਿਉਂਕਿ ਉਹਦੇ ਵਿੱਚ ਫਾਈਬਰ, ਪੌਸ਼ਟਿਕ ਤੱਤ ਜਿਵੇਂ ਆਇਰਨਸ ਵਗੈਰਾ, ਜ਼ਿੰਕ ਜਾਂ ਬੀ ਵਿਟਾਮਿਨ ਵਰਗੇ ਜਿਹੜੇ ਹੈਲਪ ਜਿਹੜੇ ਨੇ ਉਹ ਜ਼ਿਆਦਾ ਮਾਤਰਾ ਦੇ ਵਿੱਚ ਤੁਹਾਨੂੰ ਮਿਲ ਸਕਦੇ ਆ। ਹੁਣ ਹੋਲ ਗ੍ਰੇਨ ਜਿਹਨੂੰ ਆਪਾਂ ਪੂਰਾ ਅਨਾਜ ਕਹਿ ਸਕਦੇ ਹਾਂ, ਜੋ ਪੁਰਾਣੇ ਸਮੇਂ ਦੇ ਵਿੱਚ ਅਸੀਂ ਮਤਲਬ ਅੱਜ ਤੋਂ 10-20 ਸਾਲ ਜ਼ਿਆਦਾ ਪਹਿਲਾਂ ਚੱਕੀਆਂ ਦਾ ਆਟਾ ਜਿਹੜਾ ਪੀਸ ਕੇ ਲੈਂਦੇ ਸੀ। ਹੁਣ ਮਾਹਰਾਂ ਅਨੁਸਾਰ ਜਿਹੜਾ ਤੁਸੀਂ ਹੋਲ ਵੀਟ ਜਾਂ ਅਨਾਜ ਦੇ ਰੋਟੀ ਲੈਂਦੇ ਹੋ, ਉਹਦੇ ਵਿੱਚ ਵਿਟਾਮਿਨ, ਮਿਨਰਲਸ ਅਤੇ ਫਾਈਬਰ ਸ਼ਾਮਲ ਹੁੰਦੇ ਆ, ਅਤੇ ਸਾਬਤ ਅਨਾਜ ਜਿਹੜੇ ਨੇ ਉਹ ਤੁਹਾਡੇ ਖੂਨ ਦੇ ਵਿੱਚ ਜਿਹੜੇ ਸ਼ੂਗਰ ਦੇ ਪੱਧਰ ਨੂੰ ਰਿਫਾਈਨ ਕੀਤੇ ਹੋਏ ਅਨਾਜ ਜਿਵੇਂ ਮੈਦਾ ਜਾਂ ਵਾਈਟ ਬ੍ਰੈਡ ਹੈ ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਤੁਸੀਂ ਚੀਜ਼ਾਂ ਲੈਂਦੇ ਹੋ, ਉਹਨਾਂ ਦੇ ਕੰਪੇਅਰ ਬਲੱਡ ਸ਼ੂਗਰ ਦੇ ਲੈਵਲ ਨੂੰ ਇੱਕਦਮ ਜ਼ਿਆਦਾ ਨਹੀਂ ਵਧਣ ਦਿੰਦੇ। ਯਾਨੀ ਕਿ ਸ਼ੂਗਰ ਵਾਲੇ ਮਰੀਜ਼ਾਂ ਨੂੰ ਵੀ ਵਾਈਟ ਬ੍ਰੈਡ ਤੋਂ ਜਾਂ ਮੈਦੇ ਦੀਆਂ ਬਣੀਆਂ ਜਿਹੜੀਆਂ ਖਾਣ ਵਾਲੀਆਂ ਵਸਤਾਂ ਤੋਂ ਪਰਹੇਜ਼ ਕਰਨਾ ਚਾਹੀਦਾ, ਜੇ ਤੁਸੀਂ ਸ਼ੂਗਰ ਨੂੰ ਕਾਬੂ ਦੇ ਵਿੱਚ ਕਰਨਾ ਚਾਹੁੰਦੇ ਹੋ। ਹੁਣ ਰਿਫਾਈਨ ਆਟੇ ਦੀ ਗੱਲ ਆਪਾਂ ਕਰੀਏ ਤਾਂ ਜਿਵੇਂ ਰਿਫਾਈਨਡ ਅਨਾਜ ਜਿਹੜਾ ਹੁੰਦਾ ਨੇ, ਉਹਦੇ ਨਾਲ ਬਣੀਆਂ ਜਿਹੜੀਆਂ ਬ੍ਰੈਡਾਂ ਨੇ ਉਹਨੂੰ ਪ੍ਰੋਸੈਸ ਕੀਤਾ ਜਾਂਦਾ ਅਤੇ ਬਹੁਤ ਸਾਰੇ ਪੌਸ਼ਟਿਕ ਤੱਤ ਤਾਂ ਫਾਈਬਰ ਉਹਦੇ ਵਿੱਚੋਂ ਨਿਕਾਲ ਲਏ ਜਾਂਦੇ ਆ। ਹੁਣ ਰਿਫਾਈਨਡ ਆਟੇ ਨਾਲ ਬਣੀਆਂ ਹੋਈਆਂ ਜਿਹੜੀਆਂ ਬ੍ਰੈਡਾਂ ਦੇ ਲੈਵਲ ਦੇ ਉੱਤੇ ਜਿਵੇਂ ਇਨਰਿਚਡ ਸ਼ਬਦ ਲਿਖਿਆ ਹੁੰਦਾ, ਉਹਦਾ ਮਤਲਬ ਕਿ ਉਹਨਾਂ ਉਤਪਾਦਾਂ ਦੇ ਵਿੱਚ ਕੁਝ ਪੌਸ਼ਟਿਕ ਤੱਤ ਐਕਸਟਰਾ ਸ਼ਾਮਲ ਕੀਤੇ ਜਾਂਦੇ। ਇਸ ਤੋਂ ਇਲਾਵਾ ਰਿਫਾਈਨਡ ਆਟੇ ਨਾਲ ਬਣੀ ਹੋਈ ਜਿਹੜੀ ਬ੍ਰੈਡ ਹੈ ਜਾਂ ਰੋਟੀ ਹੈ, ਉਹਦੇ ਵਿੱਚ ਗਲਾਈਸੀਮਿਕ ਇੰਡੈਕਸ ਜਿਹੜਾ ਉਹ ਹਾਈ ਹੁੰਦਾ ਉਹਦਾ। ਇਹਦਾ ਮਤਲਬ ਕਿ ਉਹ ਜਲਦੀ ਹਜ਼ਮ ਹੁੰਦੀ ਹੈ, ਅਤੇ ਉਹ ਜਲਦੀ ਜਦੋਂ ਹਜ਼ਮ ਹੋਊਗੀ ਤੇ ਇਟ ਮੀਨ ਤੁਹਾਡੇ ਸ਼ੂਗਰ ਦੇ ਲੈਵਲ ਨੂੰ ਵੀ ਉਹ ਜਲਦੀ ਔਰ ਜ਼ਿਆਦਾ ਵਧਾਏਗੀ। ਜਿਹੜਾ ਖਾਣਾ ਤੁਹਾਨੂੰ ਪੇਟ ਦੇ ਵਿੱਚ ਜ਼ਿਆਦਾ ਚਿਰ ਪਿਆ ਰਹੇਗਾ, ਹਜ਼ਮ ਹੋਣ ਨੂੰ ਜ਼ਿਆਦਾ ਟਾਈਮ ਲਾਵਾਂਗਾ, ਅਗਰ ਮੈਂ ਸੌਖੇ ਸ਼ਬਦਾਂ ਦੇ ਵਿੱਚ ਸਮਝਾਵਾਂ ਤਾਂ ਉਹ ਤੁਹਾਡੇ ਸ਼ੂਗਰ ਦੇ ਪੱਧਰ ਨੂੰ ਵੀ ਇੱਕਦਮ ਨਹੀਂ ਵਧਾਵੇਗਾ। ਇਸੇ ਤਰੀਕੇ ਨਾਲ ਹੁਣ ਪੌਸ਼ਟਿਕ ਤੱਤਾਂ ਦੀ ਗੱਲ ਕਰੀਏ ਤਾਂ ਇੱਕ ਜਿਵੇਂ ਐਂਟੀ ਨਿਊਟਰੀਐਂਟ ਮਿਸ਼ਰਣ ਜੋ ਸਰੀਰ ਦੇ ਜ਼ਰੂਰੀ ਪੌਸ਼ਟਿਕ ਤੱਤਾਂ ਨੂੰ ਹਜ਼ਮ ਜਾਂ ਜਜ਼ਬ ਕਰਨ ਵਿੱਚ ਸਮਰੱਥਾ ਦੇ ਵਿੱਚ ਦਖਲ ਦਿੰਦਾ। ਜਿਵੇਂ ਉਹ ਜਾਨਵਰਾਂ ਅਤੇ ਪੌਦਿਆਂ ਦੇ ਆਧਾਰ 'ਤੇ ਜਿਹੜੇ ਭੋਜਨ ਅਸੀਂ ਲੈਂਦੇ ਹਾਂ, ਉਦੋਂ ਉਹਨਾਂ ਦੇ ਵਿੱਚ ਹੀ ਮਿਲ ਜਾਂਦਾ ਸਾਨੂੰ, ਜਿਵੇਂ ਲੈਕਟਿਨ ਆ ਗਿਆ, ਫਾਈਟਿਕ ਐਸਿਡ ਆ ਗਿਆ। ਇਹ ਪੂਰੇ ਅਨਾਜ ਵਿੱਚ ਜਿਵੇਂ ਜ਼ਿੰਕ, ਆਇਨਸ, ਕੈਲਸ਼ੀਅਮ, ਫਾਸਫੋਰਸ ਅਤੇ ਮੈਗਨੀਸ਼ੀਅਮ ਨੂੰ ਵੀ ਸਮਾਈ ਨੂੰ ਉਹ ਕਈ ਵਾਰੀ ਰੋਕ ਦਿੰਦਾ ਨੇ। ਹੁਣ ਪੂਰਾ ਅਨਾਜ ਜਿਹੜਾ ਅਸੀਂ ਲੈਂਦੇ ਹਾਂ, ਉਹਦੇ ਵਿੱਚ ਐਂਟੀ ਨਿਊਟਰੀਐਂਟ ਦੀ ਮੌਜੂਦਗੀ ਦਾ ਮਤਲਬ ਇਹ ਹੁੰਦਾ, ਇਹ ਨਹੀਂ ਹੁੰਦਾ ਕਿ ਮਤਲਬ ਤੁਸੀਂ ਪੂਰੇ ਅਨਾਜ ਦੀ ਰੋਟੀ ਤੋਂ ਬਚਣਾ ਚਾਹੀਦਾ, ਜਦੋਂ ਕਿ ਇੱਕ ਲੈਕਟਨ ਨੂੰ ਵਧੀਆ ਪੌਸ਼ਟਿਕ ਮੁੱਲ ਵਾਲਾ ਜਿਹੜਾ ਜਾਂ ਵੈਲਿਊ ਵਾਲਾ ਭੋਜਨ ਨਹੀਂ ਮੰਨਿਆ ਜਾਂਦਾ। ਹੁਣ ਫਾਈਟਿਕ ਐਸਿਡ ਦੇ ਵਿੱਚ ਐਂਟੀਆਕਸੀਡੈਂਟ ਗੁਣ ਹੁੰਦੇ ਆ, ਜਿਵੇਂ ਸਪਾਊਟਸ ਵਗੈਰਾ ਜਾਂ ਆਪਾਂ ਖਟਾਈ ਵਾਲੀ ਥੋੜ੍ਹੀ ਜਿਹੀ ਰੋਟੀ ਕਈ ਵਾਰੀ ਤਿਆਰ ਕਰਦੇ ਹਾਂ, ਹੈਂ, ਉਹਨਾਂ ਦੇ ਵਿੱਚ ਵੀ ਇਹ ਫਾਈਟਿਕ ਐਸਿਡ ਦੀ ਮੌਜੂਦਗੀ ਨੂੰ ਕਈ ਵਾਰੀ ਉਹ ਘਟਾ ਦਿੰਦੇ ਨੇ। ਵਿਟਾਮਿਨ ਅਤੇ ਖਣਿਜਾਂ ਦੀ ਗੱਲ ਕਰੀਏ ਤਾਂ ਜਿਹੜੀ ਅਸੀਂ ਬਿਨਾਂ ਮੈਦੇ ਤੋਂ ਜਿਹੜੀ ਪੂਰੇ ਅਨਾਜ ਵਾਲੀ ਰੋਟੀ ਲੈਂਦੇ ਹਾਂ, ਉਹਦੇ ਵਿੱਚ ਵਿਟਾਮਿਨ ਅਤੇ ਖਣਿਜ ਬਹੁਤ ਵਧੀਆ ਮਾਤਰਾ ਦੇ ਵਿੱਚ ਸਾਨੂੰ ਮਿਲਦੇ ਨੇ, ਜਦ ਕਿ ਜਿਹੜੇ ਹੋਰ ਸ਼ੁੱਧ ਕੀਤਾ ਅਨਾਜ ਹੈ ਉਹਦੇ ਵਿੱਚ ਥੋੜ੍ਹੀ ਜਿਹੀ ਉਹ ਘੱਟ ਹੁੰਦੀ ਹੈ, ਜਿਹੜੇ ਰਿਫਾਈਨਸ ਕੀਤੇ ਹੁੰਦੇ ਨੇ ਜਾਂ ਫਿਰ ਉਹਦੇ ਵਿੱਚ ਐਕਸਟਰਾ ਕਈ ਵਾਰੀ ਐਡ ਕੀਤੇ ਹੁੰਦੇ ਨੇ ਨਮਕ ਵਗੈਰਾ, ਜਿਵੇਂ ਬਰੈਡ ਦੇ ਵਿੱਚ ਪਾਇਆ ਹੁੰਦਾ, ਕੋਈ ਖੰਡ ਵਗੈਰਾ ਪਾਈ ਹੁੰਦੀ ਹੈ ਕਿਸੇ ਚੀਜ਼ ਦੇ ਵਿੱਚ, ਤਾਂ ਉਹ ਕਈ ਵਾਰੀ ਐਕਸਟਰਾ ਬੁਰਾ ਅਸਰ ਫਿਰ ਸਾਡੇ ਸਰੀਰ ਦੇ ਉੱਪਰ ਕਰ ਜਾਂਦੀ ਹੈ। ਇਸ ਕਰਕੇ ਤੁਸੀਂ ਕੋਸ਼ਿਸ਼ ਕਰੋ ਕਿ ਫੁਲਕਾ ਆਪਣੇ ਘਰ ਦਾ ਤਿਆਰ ਕਰਕੇ ਹੋਲ ਗ੍ਰੇਨ ਪੂਰਾ ਜਿਹੜਾ ਆਟਾ ਜਿਹਦੇ ਵਿੱਚੋਂ ਸੂੜਾ ਜਿਹਾ ਜਿਹੜਾ ਵਾ ਉਹ ਜ਼ਿਆਦਾ ਮਤਲਬ ਬਾਹਰ ਨਾ ਕੱਢਿਆ ਹੋਵੇ, ਜ਼ਿਆਦਾ ਰੂਲਾ ਨਾ ਲਾਇਆ ਹੋਵੇ, ਯਾਨੀ ਕਿ ਉਹ ਤੁਸੀਂ ਖਾਣ ਦੀ ਕੋਸ਼ਿਸ਼ ਕਰੋਗੇ ਤਾਂ ਤੁਹਾਡੇ ਲਈ ਵਧੀਆ ਰਹੂਗਾ। ਹੁਣ ਅਗਰ ਕਣਕ ਦੀ ਰੋਟੀ ਦੇ ਇੱਕ ਆਪਾਂ ਟੁਕੜੇ ਦੀ ਜਾਂ ਬਰੈਡ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਕੈਲਰੀਜ਼ ਕਿੰਨੀਆਂ ਹੁੰਦੀਆਂ ਨੇ? 82, ਚਰਬੀ 1 ਗ੍ਰਾਮ, ਕਾਰਬੋਹਾਈਡਰੇਟਸ 14 ਗ੍ਰਾਮ, ਫਾਈਬਰ ਕਰੀਬ 2 ਗ੍ਰਾਮ ਅਤੇ ਸ਼ੂਗਰ ਉਹਦੇ ਵਿੱਚ 1.4 ਗ੍ਰਾਮ ਹੁੰਦੀ ਹੈ, ਪ੍ਰੋਟੀਨ 4 ਗ੍ਰਾਮ ਹੁੰਦਾ ਅਤੇ ਸੋਡੀਅਮ ਉਹਦੇ ਵਿੱਚ 140 ਮਿਲੀਗ੍ਰਾਮ ਹੁੰਦਾ ਬਰੈਡ ਦੇ ਵਿੱਚ, ਯਾਨੀ ਕਿ ਸੋਡੀਅਮ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਨਮਕ ਜਿਹਨੂੰ ਸੌਖੀ ਭਾਸ਼ਾ ਦੇ ਵਿੱਚ ਆਪਾਂ ਕਹਿ ਲਈਏ। ਹੁਣ ਮਾਹਰ ਲੋਕ ਕੀ ਕਰਦੇ ਨੇ ਕਿ ਇੱਕ ਅਡਲਟ ਨੂੰ ਰੋਜ਼ਾਨਾ ਸਾਬਤ ਅਨਾਜ ਦੇ 2-3 ਮਤਲਬ ਜਿਵੇਂ ਤੁਸੀਂ ਖਾਂਦੇ ਹੋ, ਹੈਂ। ਹੁਣ ਸਿਹਤਮੰਦ ਲਈ ਇਹ ਫਾਇਦੇਮੰਦ ਰੋਟੀ ਕਿਹੜੀ ਹੁੰਦੀ ਹੈ? ਪੂਰੇ ਅਨਾਜ ਦੀ, ਜਿਵੇਂ ਆਪਾਂ ਗੱਲ ਕੀਤਾ ਪੂਰਾ ਅਨਾਜ ਕੀ, ਜਿਹੜਾ ਅਸੀਂ ਆਮ ਆਟਾ ਪਸਾ ਕੇ ਰੋਟੀ ਖਾਂਦੇ ਹਾਂ, ਜਿਹਨੂੰ ਰਿਫਾਈਨ ਨਹੀਂ ਕੀਤਾ ਹੁੰਦਾ, ਯਾਨੀ ਕਿ ਮੈਦੇ ਦੀ ਰੋਟੀ ਦੇ ਉਲਟ ਜਿਹੜੀ ਰੋਟੀ ਹੁੰਦੀ ਹੈ, ਸਾਨੂੰ ਉਹ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ। ਵਾਈਟ ਬ੍ਰੈਡ ਜਿਹੜਾ ਉਹ ਸਾਡੇ ਲਈ ਇੰਨਾ ਵਧੀਆ ਨਹੀਂ ਹੁੰਦਾ। ਇਹਦੇ ਵਿੱਚ ਵਧੀਆ ਇਹ ਪੌਸ਼ਟਿਕ ਊਰਜਾ ਦਾ ਸਰੋਤ ਆ, ਫਾਈਬਰ ਦੇ ਵਿੱਚ ਕਾਫੀ ਰਿਚ ਹੁੰਦਾ ਹੈ ਅਤੇ ਦਿਲ ਦੀ ਬਿਮਾਰੀ ਦਾ ਜੋਖਮ ਵੀ ਇਹਦੇ ਨਾਲ ਘਟਦਾ ਜੇ ਤੁਸੀਂ ਹੋਲ ਗ੍ਰੇਨ ਯੂਜ਼ ਕਰਦੇ ਹੋ ਤਾਂ। ਸਿਹਤਮੰਦ ਸਰੀਰ ਦਾ ਜਿਹੜਾ ਵਜਨ ਆ ਉਹਦੇ ਵਾਸਤੇ ਵੀ ਹੈਲਪ ਕਰਦਾ, ਸ਼ੂਗਰ ਨੂੰ ਕੰਟਰੋਲ ਕਰਦਾ, ਖਾਸ ਕਰਕੇ ਟਾਈਪ 2 ਸ਼ੂਗਰ ਦਾ ਖਤਰੇ ਦਾ ਜੋਖਮ ਜਿਹੜਾ ਇਹਦੇ ਨਾਲ ਉਹ ਵੀ ਘਟਦਾ। ਹੁਣ ਵਾਈਟ ਬ੍ਰੈਡ ਜਾਂ ਰਿਫਾਈਨਡ ਆਟੇ ਦੀ ਬਣੀ ਹੋਈ ਬ੍ਰੈਡ ਜਿਹੜੀ ਆ, ਇਹਨੂੰ ਅਸੀਂ ਸਿਹਤਮੰਦ ਭੋਜਨ ਨਹੀਂ ਮੰਨਦੇ। ਉਹ ਇਸ ਲਈ ਕਿਉਂਕਿ ਬਹੁਤ ਜ਼ਿਆਦਾ ਸੰਸਾਧਿਤ ਹੁੰਦੀ ਹੈ, ਇਹਦੇ ਵਿੱਚ ਨਮਕ, ਖੰਡ ਦੇ ਵਿੱਚ ਜਿਹੜੀ ਹੈ ਉਹ ਜ਼ਿਆਦਾ ਐਡ ਕੀਤੀ ਹੁੰਦੀ ਹੈ। ਖੰਡ ਜਿਵੇਂ ਮਾਲਟੋਜ਼, ਮੱਕੀ ਦੇ ਸ਼ਰਬਤ ਵਰਗੀਆਂ ਸਮੱਗਰੀਆਂ ਨੂੰ ਮਤਲਬ ਜਿਹੜਾ ਇਹਦੇ ਵਿੱਚ ਬਚਣਾ ਚਾਹੀਦਾ। ਸੋਡੀਅਮ ਜਾਂ ਸ਼ੂਗਰ ਦੀ ਮਾਤਰਾ ਨੂੰ ਘੱਟ ਵਾਲੀਆਂ ਜਿਹੜੀਆਂ ਖੁਰਾਕਾਂ ਨੇ, ਸਾਨੂੰ ਉਹ ਲੈਣੀਆਂ ਚਾਹੀਦੀਆਂ। ਭੋਜਨ ਦੀ ਜਾਣੀ ਕਿ ਚੋਣ ਕਰਨ ਤੋਂ ਪਹਿਲਾਂ ਸਾਨੂੰ ਬਹੁਤ ਹੀ ਧਿਆਨ ਨਾਲ ਲਾਉਣਾ ਪੈਂਦਾ। ਹੁਣ ਪੂਰੀ ਜਿਹੜੀ ਕਣਕ ਦੀ ਰੋਟੀ ਜਾਂ ਬਰੈਡ ਇੱਕ ਸੰਤੁਲਿਤ ਅਤੇ ਵਿਭਿੰਨ ਖੁਰਾਕ ਦਾ ਇੱਕ ਕੀਮਤੀ ਹਿੱਸਾ। ਇਸ ਕਰਕੇ ਸਾਨੂੰ ਕੋਈ ਵੀ ਤੁਸੀਂ ਮੰਨ ਲਓ ਬਰੈਡ ਵਗੈਰਾ ਲੈਂਦੇ ਹੋ, ਉਹਦੀ ਸਮੱਗਰੀ ਨੂੰ ਜ਼ਰੂਰ ਧਿਆਨ ਨਾਲ ਪੜ੍ਹੋ ਕਿ ਉਹਦੇ 'ਚ ਨਮਕ ਕਿੰਨਾ, ਉਹਦੇ 'ਚ ਐਕਸਟਰਾ ਮਿੱਠਾ ਕਿੰਨਾ ਜਾਂ ਹੋਰ ਕੀ ਕੁਝ, ਉਹਨੂੰ ਰਿਫਾਈਨ ਕਿੰਨਾ ਕੀਤਾ ਹੋਇਆ। ਉਹ ਫਿਰ ਤੁਹਾਡੇ ਡਾਈਟੀਸ਼ੀਅਨ ਨੇ ਤੁਹਾਨੂੰ ਜਿਹੜੇ ਅਕੋਰਡਿੰਗਲੀ ਐਡਵਾਈਸ ਕੀਤਾ ਹੁੰਦਾ ਤੁਸੀਂ। ਹੁਣ ਸਿਹਤਮੰਦ ਜਿਹੜੀ ਰੋਟੀ ਆ, ਪੂਰੇ ਅਨਾਜ ਦੀ ਬਣੀ ਹੋਈ ਜਿਹੜੀ ਰੋਟੀ ਆ, ਉਹਦਾ ਜਾਂ ਬਰੈਡ ਦਾ ਸਾਨੂੰ ਉਹਦੇ ਵਿੱਚ ਫਾਈਬਰ ਕਾਫੀ ਹੁੰਦਾ, ਉਹਨਾਂ ਦੇ ਵਿੱਚ ਖੰਡ ਜਾਂ ਕੋਈ ਹੋਰ ਸੰਤ੍ਰਿਪਤ ਜਿਹੜੀ ਚਰਬੀ, ਫੈਟ ਵਗੈਰਾ ਜਾਂ ਸੋਡੀਅਮ ਉਹ ਘੱਟ, ਮਤਲਬ ਨਹੀਂ, ਉਹ ਉਹਦੇ ਵਿੱਚ ਜਿਹੜਾ ਘੱਟ ਜਾਂ ਬਿਲਕੁਲ ਨਹੀਂ ਐਡ ਕੀਤਾ ਹੁੰਦਾ। ਖਾਸ ਕਰਕੇ ਤੁਸੀਂ ਘਰੇ ਜਦੋਂ ਤਿਆਰ ਕਰਕੇ ਲੈਂਦੇ। ਹੁਣ ਰੋਟੀ ਦੇ ਵਿੱਚ ਆਪਾਂ ਨਮਕ ਨਹੀਂ ਪਾਉਂਦੇ ਕਦੇ, ਘਰੇ ਅਗਰ ਤਿਆਰ ਕਰਦੇ। ਬਾਹਰੋਂ ਤੁਸੀਂ ਬਰਾਊਨ ਬ੍ਰੈਡ ਵੀ ਲਓਗੇ ਤਾਂ ਉਹਦੇ ਵਿੱਚ ਵੀ ਨਮਕ ਐਡ ਕੀਤਾ ਹੁੰਦਾ, ਤੁਸੀਂ ਉਹ ਨਹੀਂ ਕਹਿ ਸਕਦੇ। ਉਹਦੇ ਵਿੱਚ ਕੁਝ ਨਾ ਕੁਝ ਐਡ ਜ਼ਰੂਰ ਐਕਸਟਰਾ ਕੀਤਾ ਹੁੰਦਾ। ਉਹਨਾਂ ਨੂੰ ਜਦੋਂ ਕੁਛ ਬਣਾਉਣ ਦੇ ਤਰੀਕੇ ਹੀ ਇੱਦਾਂ ਦੇ ਹੁੰਦੇ ਨੇ ਕਿ ਅਗਰ ਉਹ ਨਹੀਂ ਐਡ ਕਰਦੇ ਕੰਪਨੀਆਂ ਵਾਲੇ ਜਾਂ ਫੈਕਟਰੀ ਵਾਲੇ, ਤਾਂ ਉਹ ਬਣ ਹੀ ਨਹੀਂ ਸਕਦੀ ਉਹਨਾਂ ਦੇ ਵਿੱਚ। ਇਸ ਕਰਕੇ ਘਰ ਦਾ ਬਣਿਆ ਹੋਇਆ ਜਿਹੜਾ 100% ਅਨਾਜ ਆ ਤੁਹਾਡਾ, ਜਾਂ ਤੁਸੀਂ ਪੂਰੀ ਕਣਕ ਦੀ ਜਾਂ ਆਪਣਾ ਪਸਾ ਕੇ ਜਿਹੜਾ ਆਟਾ ਸਾਫ਼ ਸੁਥਰਾ ਲੈਂਦੇ ਹੋ, ਉਹ ਤੁਹਾਡੇ ਲਈ ਇੱਕ ਵਧੀਆ ਹੁੰਦਾ। ਇਹਨਾਂ ਦੇ ਲਾਭ ਜਿਹੜੇ ਨੇ ਕਾਫੀ ਸਾਨੂੰ ਜ਼ਿਆਦਾ ਹੁੰਦੇ। ਇਸ ਕਰਕੇ ਜਿਨ੍ਹਾਂ ਲੋਕਾਂ ਨੂੰ ਸ਼ੂਗਰ ਵਗੈਰਾ ਜਾਂ ਮੋਟਾਪਾ ਵਾ, ਤੇ ਉਹ ਕੋਸ਼ਿਸ਼ ਕਰੋ ਕਿ ਤੁਸੀਂ ਘਰੇ ਭੋਜਨ ਆਪਣਾ ਤਿਆਰ ਕਰਕੇ ਲਓ, ਬਜ਼ਾਰੀ ਚੀਜ਼ਾਂ ਨਾ ਲਓ। ਕਿਉਂ? ਖਾਸ ਕਰਕੇ ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਆ, ਸ਼ੂਗਰ ਆ, ਦਿਲ ਦੇ ਰੋਗ ਆ, ਮੋਟਾਪਾ ਵਾ। ਚਲੋ ਐਮਰਜੈਂਸੀ ਰੇਅਰ ਕਿਤੇ ਮਹੀਨੇ 10 ਦਿਨ ਬਾਅਦ ਉਹ ਅਲੱਗ ਗੱਲ ਹੁੰਦੀ ਹੈ, ਪਰ ਡੇਲੀ ਆਪਣੇ ਰੂਟੀਨ ਦੇ ਵਿੱਚ ਜਿਹੜੀ ਖੁਰਾਕ ਜਾਂ ਨਾਸ਼ਤਾ ਜਾਂ ਕੋਈ ਕੁਛ ਵੀ ਤੁਸੀਂ ਕਰਦੇ ਹੋ, ਤਾਂ ਉਹ ਕੋਸ਼ਿਸ਼ ਕਰੋ ਕਿ ਤੁਸੀਂ ਉਹਨਾਂ ਦਾ ਨੂੰ ਅਵੋਇਡ ਕੀਤਾ ਜਾਵੇ। ਇਸ ਕਰਕੇ ਤੁਹਾਡਾ ਵਜ਼ਨ ਵੀ ਕਾਬੂ ਦੇ ਵਿੱਚ ਰਹੇਗਾ, ਤੁਹਾਡੀ ਸ਼ੂਗਰ ਵੀ ਕਾਬੂ ਦੇ ਵਿੱਚ ਰਹੇਗੀ ਅਤੇ ਤੁਹਾਡੇ ਬਲੱਡ ਪ੍ਰੈਸ਼ਰ ਵਗੈਰਾ ਜਾਂ ਹੋਰ ਜਿਹੜੀਆਂ ਤਕਲੀਫਾਂ ਇਹਦਾ ਕਰਕੇ ਹੋ ਸਕਦੀਆਂ ਨੇ, ਉਹਨਾਂ ਤੋਂ ਵੀ ਤੁਸੀਂ ਬਚ ਸਕਦੇ ਹੋ। ਇਸ ਕਰਕੇ ਸਾਬਤ ਅਨਾਜ ਦਾ ਬਣਿਆ ਹੋਇਆ ਨਾਸ਼ਤਾ ਜਾਂ ਰੋਟੀ ਜਾਂ ਖਿਚੜੀ ਤੁਹਾਡੇ ਲਈ ਜ਼ਿਆਦਾ ਵਧੀਆ ਰਹੇਗੀ, ਬਸ਼ਰਤੇ ਕਿ ਤੁਸੀਂ ਰਿਫਾਈਨਡ ਵਾਲੇ ਜਿਵੇਂ ਮੈਦਾ ਵਗੈਰਾ ਦਾ ਵਰਤੋਂ ਨਾ ਕਰੋ। ਪੂਰੇ ਸਾਬਤ ਅਨਾਜ ਦੀ ਘਰੇ ਤਿਆਰ ਕੀਤੀ ਹੋਈ ਰੋਟੀ ਉਹ ਤੁਹਾਡੇ ਵਾਸਤੇ ਵਧੀਆ ਰਹੇਗੀ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਾ ਹੋਵੇਗਾ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ।